ਦੋਸਤੋ, ਘਰੋਂ ਬਾਹਰ ਨਿਕਲਣ ਸਮੇਂ ਤੇ ਕਿਤੇ ਬਾਹਰ ਆਉਣ ਜਾਣ ਸਮੇਂ ਪੂਰੇ ਸਤਰਕ ਰਹੋ, ਕਿਉਂਕਿ ਹੁਣ ਪੰਜਾਬ ਦਾ ਮਾਹੌਲ ਪਹਿਲਾਂ ਵਾਂਗ ਠੀਕ ਨਹੀਂ ਰਿਹਾ। ਹੁਣ ਕਿਸੇ ਨਾਲ ਕਦੋਂ ਕੀ ਹੋ ਜਾਵੇ, ਇਸ ਦੀ ਕਿਸੇ ਨੂੰ ਵੀ ਕੰਨੋਂ ਕੰਨ ਤੱਕ ਖਬਰ ਤੱਕ ਨਹੀਂ ਹੁੰਦੀ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ amritsar ਦੇ ਜੰਡਿਆਲਾ ਗੁਰੂ ਅਧੀਨ ਪੈਂਦੇ ਜਾਨੀਆ ਪਿੰਡ ਦੇ ਨੇੜੇ ਤੋਂ ਸਾਹਮਣੇ ਆਇਆ ਹੈ। ਮਾਮਲੇ ਨੂੰ ਪੂਰਾ ਤਹਿ ਤੱਕ ਜਾਣਨ ਲਈ ਪਹਿਲਾਂ ਇਹ ਨੌਜਵਾਨਾਂ ਨੂੰ ਧਿਆਨ ਨਾਲ ਦੇਖੋ, ਜਿਹੜੇ ਸਿਵਲ ਹਸਪਤਾਲ ਦੇ ਬੈੱਡ ਤੇ ਜੇਰੇ ਇਲਾਜ ਪਏ ਨਜ਼ਰ ਆ ਰਹੇ ਨੇ। ਬੀਤੀ ਰਾਤ ਨੌ ਵਜੇ ਤੱਕ ਇਹ ਨੌਜਵਾਨ ਬਿਲਕੁਲ ਸਹੀ ਸਲਾਮਤ ਸੀ, ਪਰ ਇਸ ਦੌਰਾਨ ਹੀ ਮੰਦਰ ਚੋਂ ਪਾਠ ਕਰਕੇ ਜਦੋਂ ਘਰ ਵਾਪਸ ਪਰਤ ਰਹੇ ਸੀ ਤੇ ਇਸ ਦੌਰਾਨ ਹੀ ਇਹਨਾਂ ਨੌਜਵਾਨਾਂ ਦੇ ਨਾਲ ਤਿੰਨ ਲੁਟੇਰੇ ਅਜਿਹਾ ਕਾਰਾ ਕਰ ਜਾਂਦੇ ਨੇ ਕਿ ਜਿਸ ਦੇ ਨਾਲ ਪੂਰਾ ਇਲਾਕਾ ਦਹਿਲ ਉੱਠਿਆ। ਜਿਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਅੱਗੇ ਜੋ ਦੱਸਿਆ ਉਹ ਸੁਣੋ ਤੇ ਤੁਸੀਂ ਵੀ ਆਪਣੇ ਬਾਰੇ ਗੌਰ ਕਰਿਓ।
नेकपाल सिंह नाम।
ਨੇਕਪਾਲ ਜੀ, ਕੀ ਹੋਇਆ ਤੁਹਾਡੇ ਨਾਲ ਜੀ?
मैं बंडाला से आ रहा था, मेरे पीछे बंदे खड़ गए थे
ਹਾਂਜੀ, ਫਿਰ?
उस जानिया के पास में।
ਹਾਂਜੀ,
उन्होंने मेरी एक्टिवा में लात मारी, लात मार फिर भी एक्टिवा मैंने नहीं रोकी अपनी। फिर दोबारा फिर उन्होंने मेरी एक्टिवा में दांतर मारा,
ਫਿਰ?
फिर मैं नीचे डिग गया। फिर उन्होंने मुझे नीचे उतार के फिर कूटा। सारे पैसे मेरे दस हज़ार रुपये थे, मोबाइल था, सब ले गए।
ਹੂੰ
आपके साथ कौन कौन था?
बस मेरा भतीजा था एक ही, आकाश, उसके पास में मोबाइल था।
उसके पास भी मोबाइल था? दोनों मोबाइल छीने गए?
हाँ जी हाँ, दोनों मोबाइल।
ਫ- ਕੋਈ ਫਾਇਰ ਵੀ ਕੀਤਾ ਸੀ ਉਹਨਾਂ ਨੇ?
हाँ, जैसे कि उन्होंने मारा है दांतर, उसमें एक्टिवा में हटा के दिया तो फैर लगा था।
कितने आदमी थे?
तीन बंदे थे वो।
ठीक है, कहाँ जा रहे थे आप?
मैं मेहंदी लगा के आ रहा था।
आ रहे जंडियाला आ रहे थे?
हाँ जी हाँ जी।
तो कहाँ पर आपको मिले थे वो?
वो मेरे को जानिया से पीछे मिले थे, जब हम बंडाला से निकले हमारे पीछे थे वो।
कितने आदमी थे?
तीन बंदे थे।
तो उसके चेहरे उनके दिखे?
उनके चेहरे सबके बंधे हुए थे।
अच्छा, कितना कितनी चोट, कहाँ कहाँ चोट लगाई आपने?
मेरे मेरे एक पैर से है जिसमें पैर में मारा दांत उल्टा कर बस।
पुलिस को सूचित कर दिया?
हाँ जी।
ਇਹ ਨਾ ਦੋ ਲੜਕੇ ਜੀ, ਅ, ਅਭਿਸ਼ੇਕ ਤੇ ਆਕਾਸ਼, ਇਹ ਦੋਨੋਂ ਬੰਡਾਲੇ ਤੋਂ ਆ ਰਹੇ ਸੀਗੇ। ਕਰੀਬ ਨੌ ਕੁ ਵਜੇ ਦੇ ਕਰੀਬ ਅ, ਇਹਨਾਂ ਨੂੰ ਪਿੱਛੋਂ ਦੋ ਮੋਟਰਸਾਈਕਲ ਤੇ ਆ ਰਹੇ, ਤਿੰਨ ਤਿੰਨ ਮੋਟਰਸਾਈਕਲ ਸਵਾਰ ਸੀਗੇ, ਮੂੰਹ ਬੰਨੇ ਸੀ ਉਹਨਾਂ ਨੇ। ਇਹਨਾਂ ਨੂੰ ਲੱਤ ਮਾਰ ਕੇ ਪਹਿਲਾਂ ਸੁੱਟਿਆ, ਇਹਨਾਂ ਕੋਲ ਖੋਹ ਖੋਹਣ ਦੀ ਕੋਸ਼ਿਸ਼ ਕੀਤੀ ਤੇ ਇਹ ਥੋੜ੍ਹਾ ਅੱਗੇ ਅੜੇ ਤੇ ਥੋ- ਇਹਨਾਂ ਦੀ ਕੁੱਟਮਾਰ ਕਰਕੇ ਤੇ ਦਸ ਕੁ ਹਜ਼ਾਰ ਰੁਪਈਆ ਨੇ ਦੱਸਣ ਮੁਤਾਬਕ ਦਸ ਹਜ਼ਾਰ ਰੁਪਈਆ ਤੇ ਮੋਬਾਈਲ ਲੈ ਗਏ ਨੇ। ਤੇ ਮੌਕੇ ਤੇ ਸਾਡੀ ਸਰਚ ਚੱਲ ਰਹੀ ਹੈ ਤੇ ਬੜੀ ਜਲਦੀ ਇਹ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਸਰ, ਇਹ ਕਾਹਤੇ ਹੀ ਹੈਗੇ ਦੋਨੇ?
ਇਹ ਐਕਟਿਵਾ ਤੇ ਸੀ ਦੋਨੋਂ ਜਿਹੜੇ ਪੀੜਤ ਨੇ ਤੇ ਆਪਣਾ ਕੰਮ ਕਰਕੇ ਵਾਪਸ ਆ ਰਹੇ ਸੀ ਦੂਸਰੇ ਮੋਟਰਸਾਈਕਲ ਤੇ। ਬਹੁਤ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ।
ਕੋਈ
ਸਾਡੀਆਂ ਟੀਮਾਂ ਲੱਗੀਆਂ ਵਾ, ਅਸੀਂ ਆਪਣੀ ਜੋ ਟੈਕਨੀਕਲ ਹੁੰਦੀ ਸਾਡੀ ਇਨਵੈਸਟੀਗੇਸ਼ਨ ਉਹ ਸਾਡੀ ਜਾਰੀ ਹੈ।
ਕੋਈ ਫਾਇਰ ਵੀ ਹੋਇਆ ਸਰ?
ਹਾਂ, ਦੱਸਣ ਮੁਤਾਬਕ ਇੱਕ ਹੋਇਆ, ਬਾਕੀ ਅਸੀਂ ਤਫਤੀਸ਼ ਸਾਰਾ ਲਿਆਵਾਂਗੇ ਜੀ, ਕੋਈ ਦੋਸ਼ੀ ਬਖਸ਼ਿਆ ਨਹੀਂ।
ਸਰ।
ਮੁੱਢਲੀ ਤਫਤੀਸ਼ 'ਚ ਕੀ ਪਤਾ ਲੱਗਿਆ?
ਫਿਲਹਾਲ ਐਡਮਿਟ ਇਹਨਾਂ ਨੂੰ ਇਲਾਜ ਲਈ ਦਾਖਲ ਕਰਾਇਆ ਜੀ ਜੈਨ ਹਸਪੀਟਲ, ਬਾਕੀ ਸਾਡੀ ਤਫਤੀਸ਼ ਚੱਲ ਰਹੀ ਹੈ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਲੁਟੇਰੇ ਨੌਜਵਾਨਾਂ ਤੋਂ ਹਜ਼ਾਰਾਂ ਰੁਪਏ ਲੁੱਟ ਕੇ ਫਰਾਰ ਹੋ ਗਏ, ਜਿਨ੍ਹਾਂ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। ਅੱਜ ਤੋਂ ਕਈ ਸਾਲ ਪਹਿਲਾਂ ਅਜਿਹੀਆਂ ਘਟਨਾਵਾਂ ਫਿਲਮਾਂ ਜਾਂ ਨਾਟਕਾਂ ਵਿੱਚ ਦੇਖ ਕੇ ਹੈਰਾਨ ਹੁੰਦੇ ਸੀ, ਪਰ ਹੁਣ ਅਜਿਹੇ ਸੀਨ ਪੰਜਾਬ ਦੇ ਵਿੱਚ ਸ਼ਰੇਆਮ ਬਣਨ ਲੱਗੇ ਨੇ, ਜੋ ਕਿ ਸਰਕਾਰ ਅਤੇ ਪ੍ਰਸ਼ਾਸਨ ਨੂੰ ਇਸ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਸੂਬੇ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।